ਅਕਸਰ ਹੀ ਕਿਹਾ ਜਾਂਦਾ ਹੈ ਕਿ ਸ਼ਿਲਾਜੀਤ ਦੇ ਬਹੁਤ ਜ਼ਿਆਦਾ ਫਾਇਦੇ ਹੁੰਦੇ ਨੇ। ਜ਼ਿਆਦਾਤਰ ਜਿਹੜੇ ਡਾਕਟਰ ਜਾਂ ਵੈਦ ਹੁੰਦੇ ਨੇ, ਉਹ ਵੀ ਲੋਕਾਂ ਨੂੰ ਕਹਿੰਦੇ ਨੇ ਤੁਸੀਂ ਸ਼ਿਲਾਜੀਤ ਖਾਓ, ਪਰ ਬਾਜ਼ਾਰ ਦੇ ਵਿੱਚ ਉਸੇ ਸ਼ਿਲਾਜੀਤ ਦੇ ਨਾਮ ਤੇ ਕੈਮੀਕਲ ਵੇਚਿਆ ਜਾ ਰਿਹਾ। ਅਸਲ ਦੇ ਵਿੱਚ ਸ਼ਿਲਾਜੀਤ ਦੇ ਕੀ ਕੀ ਫਾਇਦੇ ਹੁੰਦੇ ਨੇ, ਕਿਸ ਤਰ੍ਹਾਂ ਤਿਆਰ ਕੀਤੀ ਜਾਂਦੀ ਹੈ, ਅੱਜ ਵੈਦ ਬਲਬੀਰ ਸਿੰਘ ਹੋਰਾਂ ਨਾਲ ਗੱਲਬਾਤ ਕਰਾਂਗੇ। ਤਾਂ ਆਪ ਸਾਡੇ ਪਿੱਛੇ ਜਿਹੜੀ ਹੈ ਇਹ ਸ਼ਿਲਾਜੀਤ ਤਿਆਰ ਵੀ ਕੀਤੀ ਜਾ ਰਹੀ ਹੈ। ਤਾਂ ਵੈਦ ਜੀ, ਸਭ ਤੋਂ ਪਹਿਲਾਂ ਇਹ ਦੱਸੋ, ਬਾਜ਼ਾਰਾਂ ਦੇ ਵਿੱਚ ਡਾਕਟਰ ਬਹੁਤ ਸਾ ਕਹਿੰਦੇ ਨੇ, ਵੈਦ ਕਹਿੰਦੇ ਨੇ ਸ਼ਿਲਾਜੀਤ ਦੇ ਬਹੁਤ ਫਾਇਦੇ ਨੇ, ਪਰ ਕਈ ਲੋਕਾਂ ਨੂੰ ਉਹ ਨੁਕਸਾਨ ਕਰਦੀ ਹੈ, ਉਹਦੇ ਪਿੱਛੇ ਕਾਰਨ ਕੀ ਹੁੰਦੇ ਨੇ?
ਦੇਖੋ, ਸ਼ਿਲਾਜੀਤ ਦੇ ਨੁਕਸਾਨ ਉਹਨਾਂ ਵਾਸਤੇ ਆ ਜਿਹੜੇ ਮਤਲਬ ਬਿਨਾਂ ਸਮਝ ਤੋਂ ਆਨਲਾਈਨ ਮੰਗਾ ਕੇ ਖਾਣ ਲੱਗ ਜਾਂਦੇ ਨੇ।
ਜੀ
ਉਹਦੇ 'ਚ ਇੱਦਾਂ ਹਰ ਇੱਕ ਬੰਦੇ ਦੀ ਤਸੀਰ ਦੇਖੀ ਜਾਂਦੀ ਹੈ, ਕਿਸੇ ਨੂੰ ਤਸੀਰ ਦੇ ਹਿਸਾਬ ਨਾਲ ਦੇਣੀ ਹੈ, ਕਿਸੇ ਨੂੰ ਨਹੀਂ ਦੇਣੀ ਹੈ। ਕਿਸੇ ਦਾ ਬੀ ਪੀ ਵੱਧਦਾ, ਉਹਨੂੰ ਨਹੀਂ ਦੇਣੀ, ਬੀ ਪੀ ਲੋ ਵਾਲੇ ਨੂੰ ਆਪਾਂ ਦੇ ਸਕਦੇ ਹਾਂ ਜਾਂ ਤਸੀਰ ਦੇਖ ਕੇ ਉਹਨੂੰ ਆਪਾਂ ਦੇ ਸਕਦੇ ਹਾਂ।
ਜੀ
ਉਹ ਫਾਇਦਾ ਨੁਕਸਾਨ ਅਸੀਂ ਆਪ ਖੁਦ ਕਰ ਲੈਂਦੇ ਹਾਂ ਜਦੋਂ ਆਪਾਂ ਆਨਲਾਈਨ ਮੰਗਾ ਕੇ ਲੈਂਦੇ ਹਾਂ।
ਹੂੰ
ਕਿਸੇ ਦੀ ਸਲਾਹ ਲਏ ਤੋਂ ਬਗੈਰ ਸ਼ਿਲਾਜੀਤ ਨਹੀਂ ਵਰਤਣੀ ਚਾਹੀਦੀ। ਪਰ ਸ਼ਿਲਾਜੀਤ ਇੱਕ ਬਹੁਤ ਵਧੀਆ ਬਹੁਤ ਵਧੀਆ ਇੱਕ ਸਾਡੀ ਆਯੁਰਵੈਦ ਦੀ ਆਯੁਰਵੈਦ ਦੀ ਜਿਹੜੀ ਹੈ ਨਾ ਮੇਨ ਮੈਡੀਸਨ ਆ, ਮੇਨ ਦਵਾਈ ਆ, ਜਿਹਨੂੰ ਕਿ ਆਯੁਰਵੈਦ ਦੇ ਵਿੱਚ ਇਹ ਕਿਹਾ ਜਾਂਦਾ ਕਿ ਜੇ ਕੋਈ ਬੰਦਾ ਆਪਣੀ ਲਾਈਫ ਦੇ ਵਿੱਚ ਇੱਕ ਕਿਲੋ ਸ਼ਿਲਾਜੀਤ ਖਾ ਲੈਂਦਾ ਤਾਂ ਉਹ ਦਵਾਈਆਂ ਦੀ ਉਹਨੂੰ ਸਾਰੀ ਲਾਈਫ ਦੇ ਵਿੱਚ ਲੋੜ ਨਹੀਂ ਪੈਂਦੀ ਕਿਸੇ ਦੀ।
ਹੂੰ ਇਹ ਵੀ ਕਿਹਾ ਜਾਂਦਾ ਨਾ ਕਿ ਇੱਕ ਬ- ਇੱਕ ਗੱਲ ਸਾਹਮਣੇ ਆਈ ਸੀ, ਕਹਿੰਦੇ ਵੀ ਇੱਕ ਬੰਦੇ ਨੇ ਨਾ ਇੱਕ ਕੱਪ ਸ਼ਿਲਾਜੀਤ ਇਕੱਠੀ ਖਾ ਲਈ ਤੇ ਉਹ ਚੱਕਰ ਖਾ ਕੇ ਉਹ ਡਿੱਗ ਗਿਆ ਸੀ।
ਦੇਖੋ, ਇੰਨੀ ਤਾਂ ਇਹਦੀ ਮਾਤਰਾ ਹੀ ਨਹੀਂ ਬਣਦੀ ਹੈਗੀ। ਹਰ ਇੱਕ ਬੰਦੇ ਦਾ, ਹਰ ਇੱਕ ਚੀਜ਼ ਦਾ, ਕਿਸੇ ਦਾ ਜੇ ਓਵਰਡੋਜ਼ ਲਵਾਂਗੇ ਨੁਕਸਾਨ ਤਾਂ ਹੈ, ਓਵਰਡੋਜ਼ ਤਾਂ ਮਾੜੀ ਆ। ਕੋਈ ਇਹਦੇ ਵਿੱਚ ਕੋਈ ਮਤਲਬ ਕੋਈ ਵਡਿਆਈ ਨਹੀਂ ਹੈਗੀ ਕਿ ਮੈਂ ਇੱਕ ਕੱਪ ਖਾ ਲਿਆ, ਇੱਦਾਂ ਨਹੀਂ। ਇਹਦੀ ਜਿਹੜੀ ਡੋਜ਼ ਆ ਉਹ ਡੋਜ਼ ਉਮਰ, weight ਅਤੇ ਉਹਦੀ ਨਬਜ਼ ਤਸੀਰ ਦੇਖ ਕੇ ਹੀ ਡੋਜ਼ ਬੰਨਣੀ ਜਾਂਦੀ ਆ।
ਹਮ, ਜਿਸ ਤਰ੍ਹਾਂ ਤੁਸੀਂ ਕਿਹਾ ਵੀ ਆਨਲਾਈਨ ਸ਼ਿਲਾਜੀਤ ਜਿਹੜੀ ਉਹ ਖਰਾਬ ਕਰਦੀ ਹੈ, ਕਈ ਕੁਝ ਕੋਈ ਕੈਮੀਕਲਸ ਵਗੈਰਾ ਪਾਏ ਹੁੰਦੇ ਨੇ, ਅਸਲ 'ਚ ਸ਼ਿਲਾਜੀਤ ਤਿਆਰ ਕਿੱਦਾਂ ਹੁੰਦੀ ਹੈ ਉਹ ਸਾਡੇ ਦਰਸ਼ਕਾਂ ਨੂੰ ਸਮਝਾਓ।
ਦੇਖੋ, ਆਹ ਦੇਖੋ ਦੇਖੋ ਸਾਡੇ ਕੋਲ ਆਹ ਸ਼ਿਲਾਜੀਤ ਆ, ਆਹ ਪੱਥਰ ਜਿਹੜਾ ਹੈਗਾ ਨਾ, ਇਹ ਸ਼ਿਲਾਜੀਤ ਦਾ ਪੱਥਰ ਆ, ਇਸ ਰੂਪ ਚ ਆਉਂਦੀ ਆ ਸ਼ਿਲਾਜੀਤ।
ਹੂੰ ਇਹ ਮੈਨੂੰ ਲੱਗਦਾ ਪਹਿਲੀ ਵਾਰੀ ਲੋਕਾਂ ਨੇ ਦੇਖੀ ਹੋਣੀ ਇਸ ਤਰ੍ਹਾਂ।
ਚਲੋ ਦੇਖੀ ਵੀ ਹੋਊਗੀ, ਸਾਡੇ ਕੋਲ ਬਥੇਰੇ ਆਉਂਦੇ ਨੇ ਇੱਥੇ ਦੂਜੇ ਵੇਚਣ ਵਾਲੇ, ਹੈ ਨਾ।
ਹੂੰ ਹੂੰ
ਆਹ ਆਹ ਦੇਖੋ, ਆਹ ਸ਼ਿਲਾਜੀਤ ਦਾ ਆਹ ਰੂਪ ਹੈ। ਇਹ ਇਹਨਾਂ ਮਹੀਨਿਆਂ ਦੇ ਵਿੱਚ ਆ ਜਿਹੜਾ ਸਾਉਣ ਭਾਦੋਂ ਦੇ ਵਿੱਚ ਥੋੜ੍ਹੀ ਜਿਹੀ ਇੱਦਾਂ ਹੋ ਜਾਂਦੀ ਆ ਇਹ।
ਹੂੰ
ਇਹਨੂੰ ਕੀ ਕਰਦੇ ਹਾਂ ਅਸੀਂ, ਇਹਨੂੰ ਅਸੀਂ ਪਹਿਲਾਂ ਪਾਣੀ 'ਚ ਭਿਉਂ ਦਿੰਦੇ ਹਾਂ। ਦੇਖੋ ਤੁਹਾਡੇ ਸਾਹਮਣੇ
ਜੀ,
ਇਹਨੂੰ ਇਹਦੇ ਵਿੱਚ ਭਿਉਂਤਾ ਜਾਣਾ, ਭਿਉਂ ਕੇ ਇਹਨੂੰ ਦੋ ਚਾਰ ਦਿਨ ਰੱਖਣ ਤੋਂ ਬਾਅਦ ਇਹਦਾ ਸਾਰਾ ਨਾਲ ਦੀ ਨਾਲ ਇਹਨੂੰ ਘੋਲਿਆ ਜਾਣਾ।
ਹੂੰ
ਫਿਰ ਇਹਦਾ ਜਿਹੜਾ ਵਿੱਚੋਂ ਮਟੀਰੀਅਲ ਹੁੰਦਾ ਨਾ, ਮਿੱਟੀ ਵਗੈਰਾ, ਉਹ ਸਾਰੀ ਥੱਲੇ ਬੈਠ ਜਾਣੀ ਆ ਅਤੇ ਇਹ ਪਾਣੀ ਇਕੱਲਾ ਜਿਹੜਾ ਇਹ ਕੱਢਿਆ ਜਾਣਾ ਪੁਣ ਕੇ।
ਹੂੰ ਜੀ ਹੂੰ ਫਿਰ ਇਸ ਤੋਂ ਬਾਅਦ ਪਿ- ਭਿਉਣ,
ਇਸ ਤੋਂ ਬਾਅਦ ਇਸ ਤੋਂ ਬਾਅਦ ਇਹਦਾ ਪ੍ਰੋਸੈਸ ਸ਼ੁਰੂ ਹੁੰਦਾ।
ਹੂੰ
ਫਿਰ ਸਾਡੇ ਆਹ ਭੱਠੀ ਜਿਹੜੀ ਹੈਗੀ ਆ, ਇਹ ਭੱਠੀ ਦੇ ਵਿੱਚ ਦੇਖੋ ਤੁਸੀਂ ਆਹ ਪਤੀਲਾ ਇਹ ਪਤੀਲਾ ਪਾਣੀ ਨਾਲ ਭਰਿਆ ਹੋਇਆ ਇੱਥੇ ਤੱਕ।
ਜੀ, ਹੂੰ
ਪਾਣੀ ਉਬਾਲ ਉਬਾਲਾ ਖਾ ਰਿਹਾ ਹੈ ਤੇ ਪਾਣੀ ਦੇ ਵਿੱਚ ਥੱਲੇ ਅਸੀਂ ਫਿਰ ਇਹਦੇ ਇੱਟਾਂ ਰੱਖੀਆਂ ਹੋਈਆਂ ਨੇ ਤੇ ਆਹ ਬਰਤਨ ਜਿਹੜਾ ਥੱਲੇ ਨਹੀਂ ਲੱਗਦਾ, ਪਾਣੀ ਤੋਂ ਡਾਇਰੈਕਟ ਨਹੀਂ ਲੱਗਦਾ, ਡਾਇਰੈਕਟ ਹੀਟ ਇਹਨੂੰ ਕੋਈ ਨਹੀਂ ਆਉਂਦੀ। ਪਾਣੀ ਉਬਾਲ ਉਬਾਲ ਕੇ ਤੇ ਇਹ ਤਾਂ ਇਹ ਉਬਲਦੀ ਆ। ਘੱਟੋ ਘੱਟ ਦੇਖੋ ਅੱਜ ਇਹਨੂੰ ਪੰਦਰਾਂ ਦਿਨ ਹੋ ਗਿਆ, ਹਾਲੇ ਇਹਦਾ ਅੱਧਾ ਪ੍ਰੋਸੈਸ ਕਾਮਯਾਬ ਹੋਇਆ, ਹਾਲੇ ਤਕਰੀਬਨ ਦਸ ਦਿਨ ਇਹਨੂੰ ਬਾਰਾਂ ਦਿਨ ਹੋਰ ਲੱਗਣੇ ਆ ਤਾਂ ਇਹਨੇ ਅਸਲੀ ਸ਼ੁੱਧ ਸ਼ਿਲਾਜੀਤ ਤਿਆਰ ਹੋਣੀ ਆ। ਇਸ ਤਰੀਕੇ ਨਾਲ ਜਿਹੜੀ ਸ਼ਿਲਾਜੀਤ ਤਿਆਰ ਹੋਈ ਆ ਨਾ, ਇਹਦੇ ਵਿੱਚ ਸਾਡੀ ਜਿਹੜੀ ਕੱਢੀ ਹੋਈ ਸ਼ਿਲਾਜੀਤ ਆ, ਇਹਦੇ 'ਚ ਫੋਲਵਿਕ ਐਸਿਡ ਤਿਰਾਸੀ ਪਰਸੈਂਟ ਨਿਕਲੂਗਾ।
ਇਹ ਸਭ ਤੋਂ ਟੌਪ ਦੀ ਕੁਆਲਿਟੀ ਮੰਨੀ
ਟੌਪ ਦੀ ਕੁਆਲਿਟੀ ਆ, ਤਿਰਾਸੀ ਪਰਸੈਂਟ ਤੋਂ ਵੱਧ ਨਿਕਲਦਾ ਹੀ ਨਹੀਂ।